ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਮਾਣਾ ਦੀ ਕੋਰਟ ਦੇ ਵਿੱਚ ਸਮਾਣਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਕਰਮਜੀਤ ਰੰਧਾਵਾ ਦੀ ਅਗਵਾਈ ਦੇ ਹੇਠਾਂ ਜਿਹੜੀ ਅੱਜ ਲੋਹੜੀ ਦਾ ਤਿਉਹਾਰ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ, ਜਿਸ ਵਿੱਚ ਅੱਜ ਸਿਵਲ ਜੱਜ ਤੇ ਜੂਨੀਅਰ ਜੱਜ ਜਿਹੜੇ ਡਿਵੀਜ਼ਨ ਸਮਾਣਾ ਦੇ ਮੈਡਮ ਏਕਤਾ ਸੇਦਾ ਤੇ ਸਿਵਲ ਜੱਜ ਜੂਨੀਅਰ ਮੈਡਮ ਆਸ਼ੀਆ ਜਿੰਦਲ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਸਿਹਤ ਸੈਕਟਰੀ ਦੀ ਜਿਹੜੀ ਸੇਵਾ ਹੈ, ਬਾਰ ਐਸੋਸੀਏਸ਼ਨ ਦੇ ਸੈਕਟਰੀ ਰਮਨਦੀਪ ਸਿੰਘ ਸਿੱਧੂ ਨੇ ਬਖੂਬੀ ਨਾਲ ਨਿਭਾਈ ਤੇ ਇਸ ਮੌਕੇ ਜੱਜ ਸਾਹਿਬਾਨ ਤੇ ਮੈਡਮ ਸਾਹਿਬਾਨਾਂ ਨੇ ਸਾਰੇ ਹੀ ਬਾਰ ਮੈਂਬਰਾਂ ਨੂੰ ਜਿਹੜੀ ਹੈ ਲੋਹੜੀ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਵੀ ਦਿੱਤੀਆਂ ਤੇ ਇੱਕ ਦੂਸਰੇ ਦਾ ਅੱਜ ਜਿਹੜਾ ਹੈ ਮੂੰਹ ਮਿੱਠਾ ਕੀਤਾ ਗਿਆ ਤੇ ਜਿਹੜਾ ਅਗਨੀ ਦੇ ਵਿੱਚ ਅੱਜ ਜਿਹੜਾ ਉਹਨਾਂ ਦੇ ਵੱਲੋਂ ਤਿਲ ਵਗੈਰਾ ਪਾ ਕੇ ਲੋਹੜੀ ਦਾ ਤਿਉਹਾਰ ਜਿਹੜਾ ਪੰਜਾਬੀ ਸੱਭਿਆਚਾਰ ਦੇ ਨਾਲ ਜੁੜਿਆ ਹੋਇਆ, ਉਹ ਵੀ ਮਨਾਇਆ। ਉਹਨਾਂ ਕਿਹਾ ਕਿ ਆਉਣ ਵਾਲਾ ਜਿਹੜਾ ਹੁਣ ਟਾਈਮ ਮਾਡਰਨ ਜ਼ਮਾਨਾ ਹੈ, ਪਹਿਲਾਂ ਜਿਹੜੀ ਪੁੱਤਰਾਂ ਦੀ ਹੁੰਦੀ ਸੀ, ਅੱਜ ਦੇ ਟਾਈਮ ਜਿਹੜਾ ਧੀਆਂ ਵੀ ਕਿਸੇ ਤੋਂ ਘੱਟ ਨਹੀਂ। ਜਿਹੜੀ ਅੱਜ ਲੋਹੜੀ ਹੈ, ਅੱਜ ਦੇ ਟਾਈਮ ਦੇ ਵਿੱਚ ਸਭ ਨੂੰ ਮਨਾਉਣੀ ਚਾਹੀਦੀ ਹੈ ਤਾਂ ਕਿ ਜਿਹੜਾ ਹਰ ਕਿਸੇ ਦਾ ਪਰਿਵਾਰ ਜਿਹੜਾ ਹੈ ਹੱਸਦਾ ਖੇਡਦਾ ਰਵੇ। ਅਤੇ ਉਹਨਾਂ ਕਿਹਾ ਕਿ ਅਗਲੀ ਵਾਰ ਇਹੀ ਜਿਹੜਾ ਲੋਹੜੀ ਦਾ ਤਿਉਹਾਰ ਹੈ, ਇਸ ਦੇ ਵਿੱਚ ਹੋਰ ਜਿਹੜਾ ਕਾਫੀ ਵੱਡੇ ਲੈਵਲ ਤੇ ਮਨਾਇਆ ਜਾਵੇ ਤਾਂ ਕਿ ਸਭ ਨੂੰ ਪਤਾ ਲੱਗੇ ਕਿ ਸਮਾਣਾ ਦੀ ਜਿਹੜੀ ਬਾਰ ਐਸੋਸੀਏਸ਼ਨ ਹੈ, ਇਹ ਹਮੇਸ਼ਾ ਹੀ ਨੇਕ ਉਪਰਾਲਿਆਂ ਦੇ ਵਿੱਚ ਰਹਿੰਦੀ।
ਬਹੁਤ ਮੁਬਾਰਕਾਂ ਜੀ, ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਚੜ੍ਹਿਆ। ਸਾਰਾ ਸਾਲ ਖੁਸ਼ੀਆਂ ਆਪਾਂ ਮਨਾਈਏ। ਪਰਮਾਤਮਾ ਅੱਗੇ ਇਹੀ ਅਰਦਾਸ ਹੈ, ਸਭ ਦੇ ਘਰ ਦੇ ਵਿੱਚ ਸੁੱਖ ਸਮਰਿੱਧੀ, ਤਨੋ ਮਨੋ ਧਨੋ ਸਾਰੇ ਸੁੱਖ ਸਮਰਿੱਧੀਆਂ ਮਾਣਨ, ਖੁਸ਼ੀਆਂ ਮਾਣਨ ਔਰ ਆਪਾਂ ਇਸੇ ਤਰ੍ਹਾਂ ਅਗਲੇ ਸਾਲ ਖੁਸ਼ੀਆਂ ਭਰਾ ਇੱਕ ਹੋਰ ਲੋਹੜੀ ਦਾ ਫੰਕਸ਼ਨ ਸੈਲੀਬ੍ਰੇਟ ਕਰੀਏ। Thank you so much.
Happy New Year! आप सबका साल बहुत अच्छा जाए। Thank you, आपने हमें अपने सेलिब्रेशन का पार्ट बनाया। इतनी अच्छी सेलिब्रेशन, इतनी warm celebration. Thank you so much. Happy Lohri.
Brother, ਕੀ ਕਹੋਗੇ ਅੱਜ ਜਿਹੜਾ ਲੋਹੜੀ ਦਾ ਤਿਉਹਾਰ ਬਾਰ ਐਸੋਸੀਏਸ਼ਨ ਵੱਲੋਂ ਮਨਾਇਆ ਜਾ ਰਿਹਾ ਹੈ?
ਮੈਂ ਹਰਮਨਦੀਪ ਸਿੰਘ ਸਿੱਧੂ, ਐਡਵੋਕੇਟ ਸਮਾਣਾ, ਸੈਕਟਰੀ ਬਾਰ ਐਸੋਸੀਏਸ਼ਨ ਸਮਾਣਾ, ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਅ, ਪੰਜਾਬ ਤੋਂ ਬਾਹਰ ਵਸਦੇ ਜਿਹੜੇ ਪੰਜਾਬੀ ਨੇ, ਉਹਨਾਂ ਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਅੱਜ ਅਸੀਂ ਲੋਹੜੀ ਦੇ ਤਿਉਹਾਰ ਤੇ ਸਾਡੀ ਸਾਰੀ ਬਾਰ, ਸਾਰੇ ਜੱਜ ਸਾਹਿਬਾਨ, ਸਾਡੇ ਸਰਕਾਰੀ ਵਕੀਲ ਸਾਹਿਬਾਨ ਤੇ ਹੋਰ ਸਾਡੇ ਜਿਹੜੇ ਮੈਂਬਰ ਨੇ ਬਾਰ ਦੇ, ਉਹ ਸਾਰੇ ਇਕੱਤਰ ਹੋਏ ਨੇ ਇੱਥੇ ਲੋਹੜੀ ਮਨਾਉਣ ਲਈ। ਸੋ ਸਾਰਿਆਂ ਨੂੰ ਮੈਂ ਤੁਹਾਡੇ ਚੈਨਲ ਦੇ ਰਾਹੀਂ ਵਧਾਈ ਦੇਣਾ ਚਾਹੁੰਦਾ ਲੋਹੜੀ ਦੀ। ਸਾਰਿਆਂ ਲਈ ਅਸੀਂ ਦੁਆ ਕਰਾਂਗੇ ਕਿ ਜਿਹੜਾ ਅ, ਲੋਹੜੀ ਦਾ ਤਿਉਹਾਰ ਹੈ, ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਜਿਹੜਾ ਆਉਣ ਵਾਲਾ ਸਮਾਂ ਹੈ, ਸਾਰਿਆਂ ਲਈ ਖੁਸ਼ਹਾਲੀ ਭਰਿਆ ਹੋਵੇ।
ਰੰਧਾਵਾ ਸਾਹਿਬ, ਕੀ ਕਹੋਗੇ ਅੱਜ ਲੋਹੜੀ ਦਾ ਤਿਉਹਾਰ ਹੈ ਔਰ ਬਾਰ ਐਸੋਸੀਏਸ਼ਨ ਵੱਲੋਂ ਜਿਹੜੀ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ?
ਮੈਂ ਆਪਣੇ ਵੱਲੋਂ ਤੇ ਆਪਣੀ ਬਾਰ ਵੱਲੋਂ ਸਾਰੇ ਦੁਨੀਆ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਜਿਸ ਤਰ੍ਹਾਂ ਜਾਣਦੇ ਹਾਂ ਵੀ ਲੋਹੜੀ ਕ੍ਰਾਂਤੀਆਂ ਦਾ ਤਿਉਹਾਰ ਹੈ। ਜਦੋਂ ਸਿਆਲ ਦੇ ਦਿਨਾਂ 'ਚੋਂ ਆਪਾਂ ਗਰਮੀ ਕਨੀ ਨੂੰ ਵੱਧਦੇ ਹਾਂ, ਸੂਰਜ ਦੇ ਵਿੱਚ ਕ੍ਰਾਂਤੀ ਫੜਦਾ, ਤਾਂ ਲੋਹੜੀ ਦਾ ਤਿਉਹਾਰ ਜਿਹੜਾ ਉਹ ਮਨਾਇਆ ਜਾਂਦਾ ਹੈ ਤੇ ਇੱਕ ਨਵੇਂ ਸਾਲ ਦਾ ਆਗਾਜ਼ ਹੀ ਹੁੰਦਾ ਹੈ ਪੁਰਾਣੇ ਸਮਿਆਂ ਦੇ ਅਨੁਸਾਰ। ਤੇ ਮੈਂ ਸਾਰੀ ਦੁਨੀਆ ਨੂੰ ਇਸ ਗੱਲ ਦੀ ਵਧਾਈ ਦਿੰਦਾ ਵੀ ਲੋਹੜੀ ਜਿਹੜੀ ਹੈ ਉਹ ਸਭ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਮੈਂ ਆਪਣੇ ਵੱਲੋਂ, ਆਪਣੀ ਬਾਰ ਵੱਲੋਂ ਸਾਰੀ ਦੁਨੀਆ ਨੂੰ ਵਧਾਈ ਦਿੰਦਾ, ਬਹੁਤ ਬਹੁਤ ਵਧਾਈ ਦਿੰਦਾ।